ਆਪਣੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਾਡੀ ਸਰਬ ਸਾਂਝੀ ਰਸੋਈ ਵਿੱਚ ਪੈਰ ਰੱਖਿਆ ਹੈ ਅਤੇ ਸਾਡਾ ਘਰ ਘਰ ਸੁਨੇਹਾ ਪਹੁੰਚਾਉਣਾ ਹੈ। ਅਸੀਂ ਇਸੇ ਤਰ੍ਹਾਂ ਹੀ ਆਪਣੇ ਬੇ ਬੇ ਜਿਹੜੇ ਕਾਰ ਲੋਕ ਹੈ, ਜਿਨ੍ਹਾਂ ਦੇ ਰੋ- ਰੋਟੀ ਪਾਣੀ ਭੋਜਨ ਨਹੀਂ ਤਿਆਰ ਕਰ ਸਕਦੇ, ਉਹਨਾਂ ਨੂੰ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਾਂਗੇ।
ਸਰਬ ਸਾਂਝੀ ਰਸੋਈ ਬਹਿਰਾਮ ਦਾ ਸ਼ੁਭ ਆਰੰਭ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਕੀਤਾ ਗਿਆ। ਸਤਕਰਤਾਰ ਰਜਿਸਟਰ ਸੁਸਾਇਟੀ ਵੱਲੋਂ ਬੇਸਹਾਰਾ ਜਾਂ ਜਿਹੜੇ ਵਿਅਕਤੀ ਦੋ ਵਕਤ ਦੀ ਰੋਟੀ ਵੀ ਨਹੀਂ ਬਣਾ ਸਕਦੇ, ਨਾ ਖਾ ਸਕਦੇ ਹਨ, ਉਹਨਾਂ ਦੇ ਲਈ ਸਰਬ ਸਾਂਝੀ ਰਸੋਈ ਪਹਿਲ ਕਦਮੀ ਕਰਦੇ ਹੋਏ ਸੁਸਾਇਟੀ ਤੋਂ ਉਹਨਾਂ ਦੇ ਘਰ ਤੱਕ ਫ੍ਰੀ ਟਿਫਨ ਸੇਵਾ ਸ਼ੁਰੂ ਕੀਤੀ ਗਈ। ਰੋਟਰੀ ਕਲੱਬ ਗ੍ਰੀਨ ਬੰਗਾ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਨੇ ਵੀ ਜ਼ਿੰਮੇਵਾਰੀ ਲਈ ਕਿਹਾ ਕਿ ਅਸੀਂ ਇਸ ਸੁਸਾਇਟੀ ਦੀ ਹਰ ਤਰੀਕੇ ਨਾਲ ਮਦਦ ਕਰਦੇ ਰਹਾਂਗੇ। ਕਿਸੇ ਦਾ ਜਨਮ ਦਿਨ ਜਾਂ ਵਿਆਹ ਦੀ ਵਰ੍ਹੇਗੰਢ ਹੋਵੇ, ਹਰ ਇੱਕ ਨੂੰ ਕਹਾਂਗੇ ਕਿ ਇੱਕ ਦਿਨ ਦਾ ਰਾਸ਼ਨ ਜਾਂ ਵਿੱਤ ਅਨੁਸਾਰ ਸੁਸਾਇਟੀ ਦੀ ਮਦਦ ਕੀਤੀ ਜਾਵੇ, ਤਾਂ ਕਿ ਉਹਨਾਂ ਬੇਸਹਾਰਾ ਲੋਕਾਂ ਤੱਕ ਦੋ ਵਕਤ ਦੀ ਰੋਟੀ ਪਿੰਡ-ਪਿੰਡ ਤੱਕ ਪਹੁੰਚਾਈ ਜਾ ਸਕੇ।